ਹਾਂਜੀ, ਅੱਜ ਆਫਰ ਦੇ ਵਿੱਚ ਲੈ ਕੇ ਆਏ ਜੀ ਆਪਾਂ ਰੂਟੀਨ ਵੀਅਰ ਸ਼ਾਲ ਸੂਟ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣਾ ਡਿਜ਼ਾਈਨ ਹੈ, ਕੰਪਨੀ ਦਾ ਸੂਟ ਹੈ ਜੀ, ਪਸ਼ਮੀਨਾ ਵੂਲ ਆ ਕੱਪੜਾ, ਸਰਦੀ ਤੋਂ ਰੱਖੂ ਰਾਹਤ। ਤੁਹਾਨੂੰ ਖੋਲ ਕੇ ਚੈੱਕ ਕਰਾਉਂਦੇ। ਡਿਜ਼ਾਈਨ ਹੈਗਾ ਬਹੁਤ ਸੋਹਣਾ, ਅਲਟੀਮੇਟ ਡਿਜ਼ਾਈਨ ਹੈ ਜੀ, ਪੂਰਾ ਫੁੱਲ ਲੈਂਥ ਦੇ ਸੂਟ ਨੇ। ਲਓ ਜੀ, ਚੈੱਕ ਕਰੋ ਡਿਜ਼ਾਈਨ, ਬੜਾ ਅਲਟੀਮੇਟ ਡਿਜ਼ਾਈਨ ਹੈ ਜੀ, ਬੜਾ ਸੋਹਣਾ ਡਿਜ਼ਾਈਨ ਹੈ। ਨਾਲ ਰਹੂ ਪਸ਼ਮੀਨੇ ਦੀ ਸਲਵਾਰ ਔਰ ਰਹੂਗਾ ਨਾਲ ਸ਼ਾਲ ਜੀ ਖੁੱਲਾ ਡੁੱਲਾ ਪੂਰਾ। ਮਾਰਕੀਟ ਦਾ ਰੇਟ ਹੈਗਾ ਜੀ ਇਹਦਾ 1000 ਰੁਪਿਆ, ਆਪਾਂ ਆਫਰ ਦੇ ਵਿੱਚ ਰੱਖਿਆ ਜੀ ਇਹਦਾ 600 ਰੁਪਿਆ ਰੇਟ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ, ਆਰਡਰ ਕਰੋ ਜੀ ਜਲਦੀ ਤੋਂ ਜਲਦੀ। ਆਪਾਂ ਨੂੰ WhatsApp number ਉੱਪਰ ਮੈਂਸ਼ਨ ਕੀਤਾ ਹੋਇਆ ਜੀ ਆਪਣੇ ਸਕਰੀਨ ਤੇ, ਸਕਰੀਨਸ਼ਾਟ ਲਈ ਚੱਲੋ ਰੰਗਾਂ ਦਾ, ਆਰਡਰ ਕਰੀ ਚੱਲੋ ਜੀ। ਲਓ ਜੀ, ਪਸ਼ਮੀਨੇ ਦੀ ਨਾਲ ਬਾਟਮ ਹਰ ਇੱਕ ਦੇ ਨਾਲ ਜੀ, ਨਾਲ ਸ਼ਾਲ। ਰੰਗ ਹੈਗੇ ਨੇ ਬਹੁਤ ਜ਼ਿਆਦਾ ਸੋਹਣੇ ਸਾਰੇ, ਚਾਰ ਰੰਗ ਨੇ ਜੀ, ਚਾਰ ਦੇ ਚਾਰੇ ਰੰਗ ਹੀ ਪੂਰੇ ਬੈਸਟ ਨੇ। ਲਓ ਜੀ, ਸਕਰੀਨਸ਼ਾਟ ਲਈ ਚੱਲੋ, ਆਰਡਰ ਕਰੀ ਚੱਲੋ। ਪੂਰਾ ਸੋਹਣਾ ਡਿਜ਼ਾਈਨ ਹੈ, ਮਿਲੂਗਾ ਤੁਹਾਨੂੰ ਤੁਹਾਡੀ ਆਪਣੀ ਦੁਕਾਨ ਤੇ, ਅਲੀ ਸ਼ੇਰ ਕੱਪੜੇ ਵਾਲੇ, ਥਾਣਾ ਰੋਡ, ਭਿੱਖੀ। ਸਕਰੀਨਸ਼ਾਟ ਲੈ ਲਓ ਜੀ ਜਲਦੀ ਤੋਂ ਜਲਦੀ। ਚਾਰ ਰੰਗ ਆ ਗਏ ਜੀ, ਚਾਰ ਦੇ ਚਾਰੇ ਰੰਗ ਹੀ ਪੂਰੇ ਸੋਹਣੇ ਨੇ। ਪਸ਼ਮੀਨੇ ਦੀ ਨਾਲ ਸਲਵਾਰ, ਪਸ਼ਮੀਨੇ ਦੀ ਕੁੜਤੀ, ਨਾਲ ਹੈਗਾ ਸ਼ਾਲ ਖੁੱਲਾ ਡੁੱਲਾ। ਰੇਟ ਰਹੂ 600 ਰੁਪਿਆ।